ਪੰਜ ਵਾਰੀ ਕਰ ਲਓ। ਚਲੋ ਵੀ ਪਾ ਲਓ। ਇੱਕ ਹੱਥ ਇੱਕ ਇੱਕ ਹੱਥ ਇੱਕ ਹੱਥ। ਚਲੋ ਪਾ ਲਓ ਜੀ। ਪੰਜ ਵਾਰੀ ਕਰਨਾ, ਦੇਖਦੇ ਕਿਹੜਾ ਜਿੱਤਦਾ ਗਾ।
ਆ ਤੇਰੀ ਲਾ ਕੇ ਸਿੱਟ ਦੇ ਨਾਲ ਛੋਟੀ ਤਾਂ ਹੈਗੀ ਆ, ਆ ਜਮੀ ਬਰੀਕ ਆ।
ਆਹ ਪਾ ਲਓ ਭੂਆ।
ਹਾਂ, ਉਹ ਪਾਉਣਾ ਸੀ। ਸੋਹਣੀ ਫੜਦਾ ਦੂਜੇ ਤੋਂ।
ਦੱਸਿਆ ਵੀ ਕਰੋ ਬਈ।
ਮੈਂ ਬਣਾ ਬਰੀਕ ਸੀ।
ਇੱਕ ਵਾਰੀ ਇੱਕ ਵਾਰੀ ਹੋ ਗਿਆ ਦੋਵਾਂ ਦਾ, ਇੱਕ ਇੱਕ।
ਹੌਲੀ ਹੌਲੀ
ਹੌਲੀ ਹੌਲੀ ਹੌਲੀ।
ਹੁਣ ਹੁਣ ਔਖਾ ਕੰਮ ਹੋ ਗਿਆ।
ਲੈ ਵੀ ਗੱਲ ਤਾਂ ਬਣੀ ਬਣੀ ਆ। ਲੈ ਹੁਣ ਬਣੀ ਆ ਗੱਲ ਅਸਲ 'ਚ। ਪਹਿਲਾਂ ਤਾਂ ਲੈ। ਦੋ ਇੱਕ ਬਈ, ਦੋ ਇੱਕ ਹੋ ਗਏ, ਦੋ ਰਹਿ ਗਏ ਹੁਣ।
ਕੱਖ ਜੀ ਨਾ ਨਾਲ ਸਿੱਟੋ ਜੀ, ਫਿਰ ਪਤਾ ਲੱਗ।
ਕਿੰਨੇ ਵਾਰੀ ਹੁੰਦਾ ਇਹ?
ਪੰਜ ਵਾਰ, ਸੱਤ ਵਾਰੀ ਕਰਨਾ ਬਈ।
ਸੱਤ ਵਾਰ ਕਰ ਦਿਓ।
ਹਾਂਜੀ ਹਾਂਜੀ।
ਚਲੋ ਸੱਤ ਕਰ ਦੋ। ਤਿੰਨ ਹੋ ਗਏ।
ਸੱਤ ਵਾਰ ਕਰ।
ਅਵਤਾਰ ਦੇ ਦੋ ਅੰਕ, ਇੱਕ ਅੰਕ ਇੱਧਰ ਭਾਈ। ਲੋੜ ਹੀ ਨਹੀਂ। ਦੋ ਦੀ ਦੋ ਦੀ ਲੀਡ ਨਾਲ ਅੱਗੇ ਜਾ ਰਿਹਾ।
ਔਰ ਐ ਨਾ ਚੱਲਦੇ ਨੇ।
ਦੀ ਮੈਂ ਖਾਸਾ ਉਹ ਕਰ
ਅਵਤਾਰ, ਅੱਖਾਂ ਅੱਖਾਂ ਬੰਦ ਕਰ ਲਓ।
ਲੈ ਲੈ ਵੀ ਤਿੰਨ ਇੱਕ।
ਉਹ ਕਲੀਰ ਕਲੀਰ
ਅਵਤਾਰ, ਤੂੰ ਅੱਖਾਂ ਬੰਦ ਕਰ ਬਈ।
ਤਿੰਨ ਟਰਮਾਂ ਰਹਿ ਗਈਆਂ ਬਾਈ, ਸੱਤ ਵਾਰੀ ਕਰਨਾ, ਚਾਰ ਵਾਰੀ ਹੋ ਗਏ।
ਹਾਂ, ਇਹ ਲਾ।
ਪਤਾ ਨਹੀਂ ਜੀ, ਸੱਤ ਵਾਰੀ ਕਹਿੰਦੇ ਨੇ। ਤਿੰਨ ਦੋ, ਤਿੰਨ ਦੋ ਹੋ ਗਏ, ਦੋ ਵਾਰ।
ਚਾਰ ਹੋ ਗਏ, ਹੁਣ ਲਾਸਟ ਚ ਦੇਖ।
ਪੰਜ ਹੋ ਗਏ ਜੀ, ਪੰਜ ਹੋਏ ਨੇ, ਪੰਜ। ਅਵਤਾਰ ਦੇ ਤਿੰਨ ਨੇ, ਸੰਦੀਪ ਦੇ ਦੋ ਨੇ।
ਮਾਮੀ, ਮਾਮੀ, ਆ ਫੜੋ, ਆ ਜਾਓ, ਆ ਗਏ।
ਨਾ ਲੈ ਬਈ, ਤਿੰਨ ਤਿੰਨ, ਇੱਕ ਰਹਿ ਗਿਆ ਹੁਣ, ਤਿੰਨ ਤਿੰਨ ਦੋਹਾਂ ਦੇ ਨੇ।
ਕਰ ਬੇਇੱਜ਼ਤੀ ਹੋਊ।
ਲੈ ਬਈ, ਵੈਸੇ ਮੈਚ ਕਮਾਲ ਦਾ ਰਿਹਾ ਨਾ।
ਹੱਥ ਪਰਾਂ ਕਰੋ।
ਖੜਕਾ ਕਰ ਦੱਸ।
ਓਹ, ਅਵਤਾਰ ਬਿੰਦਰ ਆ ਬਾਈ।
ਵਧਾ ਦੋ, ਨੌ ਵਾਰੀ ਕਰ ਦੋ।
ਚਲੋ ਜੀ,
ਚਲੋ।
ਚਲੋ ਬਈ, ਖੜੇ ਹੋ ਜਾਓ।
ਉਹ ਅੰਗੂਠੀ ਦੇ ਪਹਿਲਾਂ, ਕਿੱਧਰ ਗਈ ਜਿਹੜੀ ਤੇਰੇ ਉੱਪਰ?
ਮੇਰੀ।
ਨਹੀਂ, ਇੱਕ ਮਿੰਟ ਵੀਰੇ, ਫੋਟੋ ਖਿੱਚ।
ਹਾਂਜੀ
ਕਿਸੇ ਚ ਪਾ।
ਹਾਂਜੀ ਹਾਂ।
ਦੇਖੀ ਬਾਈ ਜੀ, ਇੱਧਰ ਦੇਖੀ ਵੀਰੇ।
ਉਧਰ ਉਧਰ।
ਹਾਂਜੀ ਬਾਈ ਜੀ। ਠੀਕ ਹੈ ਜੀ।
ਤੈਂ ਕਮਾਇਆ ਤੇਰੀ ਝੋਲੀ ਪਾਇਆ।